ਸ਼ਰੀ ਮੁਖਸਰ ਸਾਹਿਬ ਦੇ ਬੂੜਾ ਗੁੱਜਰ ਰੋਡਦਾਰ ਰਹਿਣ ਵਾਲਾ ਨੌਜਵਾਨ ਆਨਲਾਈਨ ਗੇਮ ਵਿੱਚ ਇਨਵੈਸਟ ਕਰਕੇ ਮੋਟਾ ਮੁਨਾਫਾ ਬਣਨ ਦੇ ਝਾਂਸੇ ਵਿੱਚ ਆ ਗਿਆ ਤੇ 2 ਕਰੋੜ ਰੁਪਏ ਦੀ ਠੱਗੀ ਦਾ ਸ਼ਿਕਾਰ ਹੋ ਗਿਆ ਡੇਰੀ ਦਾ ਕੰਮ ਕਰਨ ਵਾਲੇ ਨੌਜਵਾਨ ਵਿਨੋਦ ਕੁਮਾਰ ਨੇ ਸ਼ਾਮ ਕਰੀਬ 7 ਵਜੇ ਦੱਸਿਆ ਕਿ ਉਸ ਦੀ ਸ਼ਿਕਾਇਤ ਦੇ ਆਧਾਰ ਤੇ ਮੁਕਸਰ ਦੇ ਸਾਈਬਰ ਕ੍ਰਾਈਮ ਪੁਲਿਸ ਵੱਲੋਂ ਇੱਕ ਮਹਿਲਾ ਸਮੇਤ ਤਿੰਨ ਵਿਕਤੀਆਂ ਤੇ ਮਾਮਲਾ ਦਰਜ ਕਰ ਲਿਆ ਗਿਆ ਵਿਨੋਦ ਕੁਮਾਰ ਨੇ ਦੱਸਿਆ ਕਿ ਉਸ ਨੇ ਕੁਝ ਜਾਇਦਾਦ ਵੇਚ ਕੇ ਅਤੇ ਕੁਝ ਹੋਰ ਵਸੂਲਾ ਰਾਹੀਂ 2 ਕਰੋੜ ਰੁਪਏ ਇਕੱਠੇ ਕੀਤੇ ਸਨ ਪਰ ਮੁਨਾਫੇ ਦੇ ਚੱਕਰ ਵਿੱਚ ਉਹ ਠੱਗੇ ਦਾ ਸ਼ਿਕਾਰ ਹੋ ਗਿਆ ਮੇਰਾ ਨਾਮ ਵਿਨੋਦ ਹੈ ਜੀ ਮੈਂ ਮੁਕਸਰ ਦਾ ਰਹਿਣ ਵਾਲਾ ਵਾਸੀ ਹਾਂ ਤੇ ਮੈਂ ਫੇਸਬੁੱਕ ਤੇ ਵਿਚਲਾਉਂਦਾ ਹੀ ਫੇਸਬੁੱਕ WhatsApp ਤੇ ਇੱਕ ਐਪ ਆਇਆ ਸੀ ক্রিকেট ਦਾ ਤੇ ਉਹਨੂੰ ਮੈਂ ਲਿੰਕ ਜਦੋਂ ਕੀਤਾ ਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਣ ਲੱਗੇ WhatsApp 'ਤੇ ਤੇ ਮੈਨੂੰ ਪੈਸੇ ਦਾ ਲਾਲਚ ਦੇ ਕੇ ਵੀ 10 ਜਮਾ ਕਰਾਓਗੇ ਤੇ 20 ਰੁਪਏ ਦਵਾਂਗੇ ਜੇ 20 ਜਮਾ ਕਰਾਓਗੇ 40000 ਦਵਾਂਗੇ ਇਸ ਤਰ੍ਹਾਂ ਮੇਰੇ ਤੋਂ ਉਹ ਪੈਸੇ ਪੁਆਏ ਗਏ ਪਹਿਲੀ ਰੋਜ਼ ਮੈਂ 2 ਲੱਖ ਪੁਆਇਆ ਫਿਰ 5 ਲੱਖ 10 ਲੱਖ 15 ਲੱਖ ਕਰਕੇ ਪੁਆਏ ਗਏ ਤੇ ਜਦੋਂ ਮੇਰਾ 80 90 ਲੱਖ ਹੋ ਗਿਆ ਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨੇ ਤੇ ਕਹਿੰਦੇ ਜੇ ਜੋ ਤੱਕ ਤੁਸੀਂ ਵੀ 90 ਲੱਖ ਰੁਪਏ ਜਮਾ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤੇ ਤੁਹਾਨੂੰ ਇਕੱਠੇ ਮੋੜਾਂਗੇ ਵੀ 2 ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ ਤੇ ਹੁਣ ਵੀ ਮੈਨੂੰ ਵੀ ਫੋਨ ਵਰਸੋ ਰਹੀ ਆਉਂਦੇ ਆ ਤੇ ਧਮਕੀਆਂ ਦੇ ਦਿੰਦੇ ਨੇ ਜੇ ਤੱਕ ਤੂੰ ਪੈਸੇ ਜਮਾ ਨਹੀਂ ਕਰਾਏਂਗਾ ਤੇ ਅਸੀਂ ਤੈਨੂੰ ਸ਼ਟਰਾਂ ਤੋਂ ਗੋਲੀ ਮਰਵਾ ਦਾਂਗੇ ਤੇ ਕਿੰਨੇ ਪੈਸੇ ਹੁਣ ਤੱਕ ਬਨੂਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ 2 ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਬਦਤ। ਓਕੇ ਤੇ ਕਿੰਨੇ ਪੈਸੇ ਵਾਪਸ ਆਏ? ਬਾਬਾ ਤਾਂ ਕੁਛ ਨਹੀਂ ਸਟਾਰਟਿੰਗ ਤੇ ਉਹਨਾਂ ਨੇ ਬਸ 10-2000 ਰੁਪਏ ਦਿੱਤਾ। ਉਹਨਾਂ ਦੇ ਬਾਅਦ ਉਹਨਾਂ ਨੇ ਕੁਛ ਪੈਸੇ ਨਹੀਂ ਦਿੱਤੇ ਜੀ। ਇਹ ਗੇਮ ਕਿੱਥੇ ਦੇਖੀ ਸੀ ਤੁਸੀਂ ਜਾਂ ਕੀ ਹੈਗਾ ਕਿੱਥੋਂ ਡਾਊਨਲੋਡ ਕੀਤਾ ਜਾਂ ਕੁਛ ਇਸ ਤਰ੍ਹਾਂ ਦਾ? ਇਹ ਫੇਸਬੁੱਕ ਤੇ ਆਪਾਉਂਦੇ ਸੀ ਤੇ ਮੈਂ ਲਿੰਕ ਜੁਆਇਨ ਕੀਤਾ ਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਣ ਲੱਗੇ ਸੀ ਓਕੇ ਅੱਜ ਕੀ ਏਜੰਟ ਦਾ ਨਾਮ ਕੀ ਸੀ ਜਿੰਨੂੰ ਤੇ ਫੋਨ ਆਇਆ ਹੈਗਾ ਉਹ ਨਵੇਦ ਹੈ ਜੀ ਓਕੇ ਪੁਲਿਸ ਨੂੰ ਕੋਈ ਦਿੱਤੀ ਦਰਖਾਸਤ ਕੋਈ ਕਾਰਵਾਈ ਜਾਂ ਕੁਝ ਇਸ ਤਰ੍ਹਾਂ ਦਾ ਹੋਇਆ ਤੁਸੀਂ ਦਿੱਤੀ ਹੈ ਪੁਲਿਸ ਨੂੰ ਕੋਈ ਸ਼ਿਕਾਇਤ ਪੁਲਿਸ ਨੇ ਕੋਈ ਪਰਚਾ ਦਰਜ ਕਰ ਲਿਆ ਹਾਂ ਜੀ ਦਿੱਤੀ ਹੈ ਸ਼ਿਕਾਇਤ ਦਰਜ ਓਕੇ ਕੱਲ ਉਹਨਾਂ ਨੇ ਪਰਚਾ ਕਰ ਦਿੱਤਾ ਸਵਾਸਤ ਨਾ ਇਹ ਮਨੇ ਸਟਾਰਟਿੰਗ ਤੋਂ 10000 ਦਾ 20000 ਰੁਪਏ ਮੇਰੇ ਖਾਤੇ 'ਚ ਪਾਇਆ ਸੀ ਤੇ ਕੋਈ 20000 ਰੁਪਏ ਬਾਅਦ 'ਚ ਵੀ ਪਾਇਆ ਸੀ ਤੇ ਬਾਅਦ 'ਚ ਕਹਿੰਦੇ ਸੀ ਤੁਹਾਡੇ ਪੈਸੇ ਇਨਵੈਸਟਮੈਂਟ ਕਰਾਂਗੇ ਤੇ ਜਿਵੇਂ ਜਿਵੇਂ ਕਰੂੰ ਤੁਹਾਨੂੰ ਡਬਲ ਸਾਲ 'ਚ ਮੋੜ ਕੇ ਦਵਾਵਾਂਗੇ ਪਹਿਲਾ ਤਾਂ ਮੈਂ 84 ਲੱਖ ਰੁਪਏ ਜਮ੍ਹਾਂ ਕਰਾਏ ਬੈਠਾ ਸੀ ਮੈਂ ਕਿਹਾ ਮੈਨੂੰ ਮੇਰੇ ਪੈਸੇ ਹੀ ਮੋੜ ਦਿਓ ਤੇ ਉਹ ਗੰਦੇ ਵੀ ਉਹ ਤੱਕ ਮੋੜਾਂਗੇ ਜਦ ਤੱਕ ਤੁਹਾਨੂੰ ਜਿੰਨੇ ਤੇ ਆਦੇ ਪੈਸੇ ਲੈਣੇ ਆ ਉਹਨੇ ਹੋਰ ਜਮ੍ਹਾਂ ਕਰਾ ਦੇ ਮੈਂ ਪੁੱਛਿਆ ਵੀ ਤੁਹਾਡਾ ਆਨਰ ਕੌਣ ਆ ਬਈ ਬੈਂਕ ਥਰੋ ਪੈਸੇ ਮੇਰੇ ਮੋਰੋ ਬੈਂਕ ਸੀਐਮ ਡੀ ਕੇਸ਼ੀ ਕੁਮਾਰ ਦਾ ਨਾਮ ਲਿਆ ਸੀ ਵੀ ਉਹ ਓਨਰ ਹੈ ਤੇ ਉਹਨਾਂ ਦੀ ਕੰਪਨੀ ਹੈ ਮੈਨੂੰ ਉਹਨਾਂ ਦਾ ਵਿਸ਼ਵਾਸ ਦਵਾਇਆ ਓਕੇ ਤੁਸੀਂ ਜਿਹੜਾ ਹੈਗਾ 2 ਕਰੋੜ ਰੁਪਏ ਤੁਹਾਡੇ ਨਾਲ ਠੱਗੀ ਹੋ ਗਈ ਕੰਪਨੀ ਨੇ ਕੁਝ ਭੇਜਿਆ ਵੀ ਤੁਹਾਨੂੰ ਕਿਉਂਕਿ ਲਾਲਚ ਦਿੰਦੀਆਂ ਹੁੰਦੀਆਂ ਹਨ ਕੰਪਨੀਆਂ ਕਿ ਆਹ ਜਾਂ ਕੁਝ ਹੋਰ ਆਏ ਉਹਨਾਂ ਨੇ ਮੈਨੂੰ ਕ੍ਰਿਕਟ ਕਿੱਟ ਭੇਜੀ ਸੀ ਆ ਤਿੰਨ ਚਾਰ ਮਹੀਨੇ ਪਹਿਲਾਂ ਓਕੇ ਕੀ ਨਾਮ ਕੀ ਸੀ ਉਹ ਕੰਪਨੀ ਐਪ ਦਾ ਨਾਮ ਜਿਆ ਕੀ ਐਨਟ ਕਸਿਨੋ ਜੀ ਐਨਟ ਕਸਿਨੋ ਓਕੇ ਤੁਸੀਂ ਮੰਗ ਕੀ ਕਰਦੇ ਹੈ ਕਿਉਂ ਹੂੰ ਮੈਂ ਦਬਾਈ ਮੰਗ ਕਰਦਾ ਜੀ ਮੈਨੂੰ ਇਨਸਾਫ ਮਿਲ ਜਾਵੇ ਤੇ ਮੇਰੇ ਘਰ ਦੇੰਦੇ ਪੈਸੇ ਸੀ ਮੈਂ ਆਪਦੇ ਘਰ ਦੇੰਦੇ ਐਫ ਡੀਆ ਤੋੜ ਕੇ ਪੈਸੇ ਵੀ ਪੁਆਏ ਸਨਾਂ ਦੇ ਤੇ ਉਹ ਉਹ ਕਿੰਨੇ ਕਿੰਨੇ ਅਕਾਊਂਟ ਸੀ ਜਿੰਨਾ ਚ ਪੈਸੇ ਪੁਆਇਆ ਗਿਆ 2 ਕਰੋੜ ਰੁਪਏ 30 ਪਲੱਸ ਅਕਾਊਂਟ ਹੋਣਗੇ ਓਕੇ ਕਿੰਨੇ ਕਿੰਨੇ ਕਰਕੇ ਪੁਆਏ ਫਿਰ ਲਓ ਜੀ ਐਂ ਕਦੇ 5 ਲੱਖ ਜੀ ਕਦੇ 10 ਲੱਖ ਕਦੇ 15 ਲੱਖ ਤੇ 300 ਲੱਖ 900 ਲੱਖ 600 ਲੱਖ ਪੇਮੈਂਟ ਤੁਸੀਂ ਪਵਾਉਂਦੇ ਸੀ ਤੇ ਕਾਊਂਟ ਤੇ ਦੇਦੋ ਤੁਹਾਨੂੰ ਕਰਕੇ ਵੀ ਦਿਖਾਉਂਦੇ ਸੀ ਵੀ ਤੁਹਾਡੇ ਅਕਾਊਂਟ ਚ ਦੁੱਗਣੇ ਹੋ ਗਏ ਜਾਂ ਕੁਝ ਇਸ ਤਰ੍ਹਾਂ ਵੀ ਕਰਕੇ ਦੁਕਾਉਂਦੇ ਸੀ ਹਾਂਜੀ ਉਹਨਾਂ ਦਾ ਇੱਕ ਐਪ ਸੀ ਹਮ ਤੇ ਐਪ ਚ ਸ਼ੋਅ ਕਰੀ ਜਾਂਦੇ ਸੀ ਵੀ ਤੁਹਾਡੇ ਕੋਲ ਅਜਿੰਨੇ ਪੈਸੇ ਹੋ ਗਏ ਹਮ ਤੇ ਬਾਅਦ ਚ ਉਹਨਾਂ ਨੇ ਐਪ ਚ ਪਤਾ ਨਹੀਂ ਕਿਸ ਤਰ੍ਹਾਂ ਪੈਸੇ ਕੱਢ ਲਏ ਵਿਡਰੋਅਲ ਨਹੀਂ ਹੁੰਦੇ ਸੀ ਐਪ ਚ ਜਦੋਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਵਿਡਰੋਅਲ ਉਹਨਾਂ ਨੇ ਲੋਕ ਲਾਇਆ ਸੀ ਜੀ 4 ਕਰੋੜ ਤੱਕ ਜੀ ਓਕੇ ਓਕੇ ਜੇ 4 ਕਰੋੜ ਹੋ ਤਾਂ ਵਿਡਰੋਅਲ ਹੋਊਗਾ ਹਾਂਜੀ 4 ਕਰੋੜ ਤੋਂ ਬਾਅਦ ਉਹਨਾਂ ਨੇ ਪਤਨੀਆਂ ਆਪਦੇ ਜੈਂਟ ਦੁਆਰੇ ਖੇਡ ਦੇ ਸੀ ਉਹ ਓਕੇ